ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ ਰਣਜੀਤ ਜਿਊਲਰ ਭਾਦਸੋਂ ਤੋਂ। ਸੋ ਸਾਡੇ YouTube channel ਦੀ ਹਰ ਇੱਕ ਵੀਡੀਓ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਦੋਸਤੋ, ਤੁਸੀਂ ਦੇਖ ਕੇ ਦੱਸਣਾ ਜੀ ਕਿੱਦਾਂ ਲੱਗੇ ਸਾਡੀ ਵੀਡੀਓ ਦੇ ਡਿਜ਼ਾਈਨ ਔਰ ਕਿੱਦਾਂ ਉਹਨਾਂ ਦੀ ਲੁੱਕ। ਜੋ ਜੋ ਵੀ ਤੁਹਾਡੇ ਕੋਈ ਕੁਐਸਚਨ ਨੇ, ਸਾਡੇ ਨਾਲ ਜਰੂਰ ਸ਼ੇਅਰ ਕਰਿਆ ਕਰੋ, ਸਾਡੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿੱਦਾਂ ਦੀਆਂ ਤੁਹਾਨੂੰ ਵੀਡੀਓਜ਼ ਅਸੀਂ ਪੋਸਟ ਕਰੀਏ, ਕਿੱਦਾਂ ਦੇ ਤੁਹਾਡੇ ਅੱਗੇ ਡਿਜ਼ਾਈਨ ਲੈ ਕੇ ਆਉਂਦੇ ਰਹੀਏ। ਸੋ ਅੱਜ ਦੀ ਵੀਡੀਓ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ ਜੀ ਗਿਫਟਡ ਲੌਕਟ ਟੌਪਸ, ਜੋ ਕਿ ਤੁਸੀਂ ਦੇਖ ਕੇ ਦੱਸਣਾ ਜੀ ਕਿੱਦਾਂ ਲੱਗੇ ਇਹਨਾਂ ਦੇ ਡਿਜ਼ਾਈਨ। ਸੋ ਦੋਸਤੋ, ਇਹ ਵਾਲਾ ਡਿਜ਼ਾਈਨ ਸਾਡਾ ਮੋਸਟ ਪਪੂਲਰ ਸੈੱਟ ਹੈ ਜੀ, ਤੁਸੀਂ ਦੇਖ ਸਕਦੇ ਹੋ। 22 ਹਾਲਮਾਰਕ ਗੋਲਡ ਹੈ ਜੀ ਇਸ ਦੇ ਵਿੱਚ। ਔਰ ਇਸ ਦੇ weight ਦੀ ਅਗਰ ਗੱਲ ਕਰੀਏ ਆਪਾਂ, ਓਨਲੀ 13 ਗ੍ਰਾਮ ਗੋਲਡ weight ਦੇ ਵਿੱਚ ਰੈਡੀ ਹੈ ਜੀ ਲੌਕਟ ਔਰ ਟੌਪਸ। ਇਸੇ ਤਰ੍ਹਾਂ ਹੀ ਦੋਸਤੋ, ਇੱਕ ਆਪਾਂ ਵਿਦ ਹੈਂਗਿੰਗ ਲਾ ਕੇ ਲੌਕਟ ਟੌਪਸ ਬਣਾਏ ਨੇ ਜੀ, ਜਿਸ ਦੇ weight ਦੀ ਆਪਾਂ ਗੱਲ ਕਰਦੇ ਹਾਂ, ਓਨਲੀ 11.5 ਗ੍ਰਾਮ ਗੋਲਡ weight ਹੈ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਯੂਨੀਕ ਡਿਜ਼ਾਈਨ ਬਣਿਆ ਹੋਇਆ ਹੈ। ਬਹੁਤ ਬਾਖੂਬੀ ਦੇ ਨਾਲ ਅਸੀਂ ਸਾਰੇ ਹੀ ਡਿਜ਼ਾਈਨ ਤਿਆਰ ਕੀਤੇ ਨੇ। ਉਸ ਤੋਂ ਇਲਾਵਾ ਆਪਾਂ ਵਾਈਟ ਪਰਲ ਦੇ ਵਿੱਚ ਜੋ ਕਿ ਡਿਜ਼ਾਈਨ ਤੁਸੀਂ ਦੇਖ ਰਹੇ ਹੋਣੇ, ਬੜਾ ਹੀ ਪਿਆਰਾ ਡਿਜ਼ਾਈਨ ਹੈ ਜੀ। ਵਾਈਟ ਪਰਲ ਇਹਦੇ ਵਿੱਚ ਲੱਗੇ ਹੋਏ ਨੇ, ਆਲ ਪਰਲ ਲੈਸ ਨੇ ਜੀ। ਪਰਲ ਲੈਸ ਦਾ ਟੈਗ ਅਸੀਂ ਨੇ ਮੈਂਸ਼ਨ ਕੀਤਾ ਹੋਇਆ ਹੈ ਜੀ। 13 ਗ੍ਰਾਮ 630 ਮਿਲੀ ਇਸ ਦਾ ਗੋਲਡ weight ਹੈ ਜੀ। 916 ਹਾਲਮਾਰਕ ਗੋਲਡ ਹੈ ਜੀ, ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਇਹ ਰੂਬੀ ਵਾਲਾ ਡਿਜ਼ਾਈਨ ਆਪਾਂ ਜਮਾਂ ਬਿਲਕੁਲ ਨਵਾਂ ਡਿਜ਼ਾਈਨ ਰੈਡੀ ਕੀਤਾ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਡਿਜ਼ਾਈਨ ਰੈਡੀ ਹੋਇਆ ਜੀ। ਸਕੁਏਅਰ ਦਾ ਡਿਜ਼ਾਈਨ ਹੈ ਜੀ, ਰੂਬੀ ਔਰ ਗੋਲਡਨ ਕੰਟਰਾਸਟ ਮੈਚਿੰਗ ਦੇ ਵਿੱਚ ਨੇ ਜੀ। ਅਗਰ ਇਸ ਸੈੱਟ ਦੇ weight ਦੀ ਆਪਾਂ ਗੱਲ ਕਰੀਏ, ਓਨਲੀ 13 ਗ੍ਰਾਮ 180 ਮਿਲੀਗ੍ਰਾਮ weight ਹੈ ਜੀ ਇਸ ਦਾ, ਆਲ ਸਟੋਨ ਲੈਸ ਨੇ ਜੀ। ਇਸ ਤੋਂ ਇਲਾਵਾ ਦੋਸਤੋ, ਆਪਾਂ ਰਾਊਂਡ ਦੇ ਵਿੱਚ ਜੋ ਡਿਜ਼ਾਈਨ ਤੁਹਾਨੂੰ ਦਿਖ ਰਿਹਾ ਹੋਵੇਗਾ, ਬੜਾ ਹੀ ਬਾਖੂਬ ਸੋਹਣਾ ਡਿਜ਼ਾਈਨ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਸ ਦੇ weight ਦੀ ਅਗਰ ਗੱਲ ਕਰੀਏ, ਓਨਲੀ 13 ਗ੍ਰਾਮ ਗੋਲਡ weight ਹੈ ਜੀ। ਆਲ ਸਟੋਨ ਲੈਸ ਨੇ ਜੀ ਇਸ ਦੇ ਵਿੱਚੋਂ। ਸੋ ਦੋਸਤੋ, ਇਹ ਲਾਸਟ ਦੇ ਵਿੱਚ ਜੋ ਤੁਹਾਨੂੰ ਡਿਜ਼ਾਈਨ ਦਿਖ ਰਿਹਾ ਹੈ, ਇਹ ਡਿਜ਼ਾਈਨ ਦੇ weight ਦੀ ਅਗਰ ਗੱਲ ਕਰੀਏ, ਓਨਲੀ 14 ਗ੍ਰਾਮ ਗੋਲਡ weight ਹੈ ਜੀ। ਟੈਗ ਇਸ ਦੇ ਨਾਲ ਲੱਗਿਆ ਹੋਇਆ ਜੀ ਇਸ ਦਾ। 14 ਗ੍ਰਾਮ 100 ਮਿਲੀਗ੍ਰਾਮ weight, 916 hallmark gold ਦੀ ਪਿਓਰਟੀ ਦੇ ਨਾਲ ਤੁਹਾਨੂੰ ਅਸੀਂ ਸਾਰੇ ਹੀ ਡਿਜ਼ਾਈਨ ਰੈਡੀ ਸਟਾਕ ਦੇ ਵਿੱਚ ਦੇ ਰਹੇ ਹਾਂ ਜੀ। ਸਾਰੇ ਹੀ ਡਿਜ਼ਾਈਨ ਜੋ ਤੁਸੀਂ ਦੇਖ ਰਹੇ ਹੋ, ਕਿਸੇ ਨੇ ਵੀ ਅਗਰ ਇਹ ਰੈਡੀ ਸਟਾਕ ਦੇ ਵਿੱਚੋਂ ਤੁਸੀਂ ਬੁੱਕ ਕਰਨੇ ਹੋਣ ਤਾਂ ਜਲਦੀ ਤੋਂ ਪਹਿਲਾਂ ਸਾਡੇ ਨਾਲ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਨੇ। ਸੋ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦੇਣ। ਜਿਨ੍ਹਾਂ ਨੇ ਵੀ ਹਲੇ ਤੱਕ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸੋ ਜਲਦੀ ਤੋਂ ਪਹਿਲਾਂ ਜਰੂਰ ਸਬਸਕ੍ਰਾਈਬ ਕਰ ਲੈਣ। ਸੋ ਦੋਸਤੋ, ਅਗਲੀ ਵੀਡੀਓ ਕਿਸ ਡਿਜ਼ਾਈਨ ਦੇ ਉੱਪਰ ਬਣਾਈਏ, ਸੋ ਕਮੈਂਟ ਕਰਕੇ ਜਰੂਰ ਦੱਸਣਾ। ਸੋ ਨਵੀਂ ਨਵੀਂ ਵੀਡੀਓ ਦੇਖਣ ਦੇ ਲਈ ਰਣਜੀਤ ਜੁਐਲਰ ਇੰਸਟਾਗ੍ਰਾਮ ਪੇਜ ਔਰ ਸਾਡਾ YouTube channel ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।